ਕ੍ਰਿਸਚਨ ਫਰੰਟ ਵੱਲੋਂ ਮਨਾਇਆ ਗਿਆ 9ਵਾਂ ਕ੍ਰਿਸਮਿਸ ਦਿਹਾੜਾ। ਕ੍ਰਿਸਚਨ ਭਾਈਚਾਰੇ ਵੱਲੋਂ ਗੁਰਦਾਸਪੁਰ ਦੇ ਪਿੰਡ ਰਾਏਚਕ ਵਿੱਚ ਕ੍ਰਿਸਚਨ ਸੇਵਾ ਫਰੰਟ ਵੱਲੋਂ ਪ੍ਰਧਾਨ ਆਰਿਫ਼ ਮਸੀਹ ਚੌਹਾਨ ਦੀ ਅਗਵਾਈ ਹੇਠ ਮਨਾਇਆ ਗਿਆ 9ਵਾਂ ਕ੍ਰਿਸਮਿਸ ਦਿਹਾੜਾ। ਤੁਸੀਂ ਦੇਖ ਰਹੇ ਹੋ ਪੱਤਰਕਾਰ ਰਾਜਨ ਰੰਧਾਵਾ ਦੀ ਖਾਸ ਰਿਪੋਰਟ।
ਪੂਰਾ ਹੋਇਆ ਨਬੀਆਂ ਦਾ ਕਹਿਣਾ, ਪੂਰਾ ਹੋਇਆ ਨਬੀਆਂ ਦਾ ਕਹਿਣਾ, ਰਾਜ ਸਦਾ ਯਸੂ ਦਾ ਰਹਿਣਾ, ਰਾਜ ਸਦਾ ਯਸੂ ਦਾ ਰਹਿਣਾ। ਉਹ ਸਿੱਧਾ ਨਹੀਂ।
ਰਿੰਕਲ ਸਾਹਿਬ, ਤੁਸੀਂ ਵੀ ਆਓ। ਰਿੰਕਲ ਅਜ਼ੀਜ਼, ਤੁਹਾਡਾ ਨਾਮ ਹੈ ਅਜ਼ੀਜ਼, ਆਓ ਇੱਧਰ।
ਇਹ ਸਮਾਂ ਨਹੀਂ ਮੁੜ ਕੇ ਆਉਣਾ, ਨੱਚ ਲੈ ਦੋ ਘੜੀਆਂ।
ਸਤਿਕਾਰ ਦੇ ਯੋਗ ਪ੍ਰਭੂ ਦੇ ਖਾਦਮ ਇਹ ਜਗ੍ਹਾ ਤੇ, ਸਰ ਜੀ 2 ਮਿੰਟ ਬੈਠੋ ਬਸ, ਇਹ ਜਗ੍ਹਾ ਦੇ ਵਿੱਚ ਬੈਠੇ ਨੇ। ਮੈਂ ਬੇਨਤੀ ਕਰੂੰਗਾ ਸਿਰਫ 2 ਮਿੰਟ ਸਾਡੇ ਵਿੱਚ ਪ੍ਰਭੂ ਦੇ ਖਾਦਮ ਪਾਸਟਰ ਜੀਐਮ ਪੌਲ ਜੀ। ਐਕਚੁਅਲੀ ਉਹਨਾਂ ਨੇ ਬੋਲਣਾ ਨਹੀਂ ਸੀ, ਬੋਲਣਾ ਨਹੀਂ ਉਹਨਾਂ ਨੇ, ਪਰ ਉਹਨਾਂ ਦਾ ਕੁਝ ਸਾਈ ਗਿਫਟ ਲੈ ਕੇ ਆਏ ਨੇ ਤੋਂ ਕਾਫੀ ਚਿਰ ਤੋਂ, ਪਰ ਚੰਗੀ ਗੱਲ ਨਹੀਂ ਕਿ ਇੰਨੀ ਸੰਗਤ ਪਹੁੰਚੀ ਹੋਏ, ਭੈਣ ਭਰਾ ਪਹੁੰਚੇ ਹੋਣ ਤੇ ਜੇ ਅਸੀਂ 2-4 ਮਿੰਟ ਹੀ ਉਹਨਾਂ ਦੀ ਗੱਲ ਨਾ ਸੁਣੀਏ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ 5 ਮਿੰਟਾਂ ਬਾਅਦ ਤੁਹਾਡੀਆਂ ਦੁਆਵਾਂ ਦੇ ਨਾਲ, ਪ੍ਰਭੂ ਦੇ ਆਸ਼ੀਰਵਾਦ ਦੇ ਦੁਆਰਾ ਤੁਹਾਡੇ ਲਈ ਵਧੀਆ ਲੰਗਰ ਦਾ ਇੰਤਜ਼ਾਮ ਆ।
ਆਰਫ ਚੌਹਾਨ ਦੇ ਲਈ ਤਾੜੀਆਂ ਦੇ ਨਾਲ ਸਵਾਗਤ ਕਰੀਏ, ਜਿਨ੍ਹਾਂ ਦਾ ਐਡਾ ਵੱਡਾ ਦਿਲ ਹੈ, ਬਿਨਾਂ ਪੈਸੇ ਦੀ ਨਾ ਪਰਵਾਹ ਕਰਦੇ ਹੋਏ ਐਡਾ ਵੱਡਾ ਪ੍ਰੋਗਰਾਮ ਕਰਨਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਚਾਹੁੰਦਾ ਵਾਂ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਸੰਮੀ ਹੰਸ ਜੀ, ਓਕੇ, ਤੇ ਸਾਡੇ ਦੋ ਤਿੰਨ ਵਲੰਟੀਅਰ ਜਿਹੜੇ ਆ ਉਹ ਲੱਗਣਗੇ ਤੁਹਾਡੀ ਸੇਵਾ ਦੇ ਵਿੱਚ। ਹਾਲੇਲੂਇਆ। ਨਹੀਂ ਤੇ ਫਿਰ ਰਹਿ ਜਾਣਾ ਬਿਸਕੁਟ ਭੁਜੀਏ ਜੋਗੇ ਹੀ।
ਵਾਹ ਵਾਹ, ਕਿਆ ਬਾਤ ਹੈ।
ਬਾਦਸ਼ਾਹਾਂ ਦਾ ਬਾਦਸ਼ਾਹ ਰੱਬ ਮੇਰਾ। ਉਹ ਜਿਹੜੇ ਰੱਖਦੇ ਆਸ ਖੁਦਾ ਉੱਤੇ, ਜਿਹੜੇ ਰੱਖਦੇ ਆਸ ਖੁਦਾ ਉੱਤੇ, ਜਿਹੜੇ ਹੰਝੂਆਂ ਦੇ ਨਾਲ ਬੀਜਦੇ ਨੇ, ਜੈਕਾਰਿਆਂ ਦੇ ਨਾਲ ਵੱਢਣਗੇ। ਜਿਹੜੇ ਹੰਝੂ
ਕੇ ਸਵਾਗਤ ਕਰੀਏ। ਹਾਲੇਲੂਇਆ। ਆਓ ਅਸੀਂ ਅਗਲਾ ਸਮਾਂ ਸੰਤ ਜੀ ਦੇ ਹੱਥ ਵਿੱਚ ਦੇਵਾਂਗੇ। ਔਰ ਸੰਤ ਵਿਕਰਮ ਜੀ।
ਕਿੰਨਿਆਂ ਕੋਲ ਦੋ ਦੋ ਹੱਥ? ਦੋ ਨੇ ਕਿੰਨੇ ਦਿੱਤੇ ਆ? ਸਾਰੇ।
ਪੀਟਰ ਸੋਤਾ ਜੀ, ਪ੍ਰਧਾਨ ਜੱਗਾ ਗੁਰਦਾਸਪੁਰੀਆ ਜੀ।
ਤਾੜੀਆਂ ਮਾਰੀ ਜਾਓ।
ਤਾੜੀ। ਮੇਰੇ ਵੱਲੋਂ ਤੇ ਕ੍ਰਿਸਚਨ ਸੇਵਾ ਫਰੰਟ ਵੱਲੋਂ ਸੀਲਡ ਦਿੱਤੀ ਜਾ ਰਹੀ ਹੈ, ਪਰ ਕਿਉਂਕਿ ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ, ਇਸ ਕਰਕੇ ਇਹਨਾਂ ਨੂੰ ਅੱਜ ਅਸੀਂ ਦੋ ਗਿਫਟ ਜਿਹੜੇ ਆਪਣੇ ਕ੍ਰਿਸਚਨ ਸੇਵਾ ਫਰੰਟ ਵੱਲੋਂ ਦੇ ਰਹੇ ਹਾਂ।
ਇਹ ਛੋਟਾ ਜਿਹਾ ਸਾਡਾ ਪਿਆਰ ਆ। ਇਹ ਸਿਰਫ ਇੱਕ ਅਸੀਂ ਕੋਸ਼ਿਸ਼ ਕੀਤੀ ਹੈ ਕਿ ਈਵਨ ਜਦੋਂ ਤੁਸੀਂ ਇਦਾਂ ਦੇ ਇਵੈਂਟ ਕਰਦੇ ਜੋ ਨਾ, ਥੋੜੀ ਜਿਹੀ ਹੈਲਪ ਕਰੀਏ ਤੁਹਾਡੀ। ਬਸ ਅਸੀਂ ਇਹ ਕੋਈ ਮਿਨਿਸਟਰੀ ਦੇ ਥਰੂ ਕੀਤੀ ਹੈ, ਕੋਈ ਮੇਰਾ ਕੋਈ ਆਪਣਾ ਪਰਸਨਲੀ ਨਹੀਂ ਹੈ। ਛੋਟੀ ਜਿਹੀ ਹੈਲਪ ਕੀਤੀ ਹੈ ਤੁਹਾਡੀ ਤਾਂ ਕਿ ਸੰਯੋਗ ਪਾਈਏ ਤੁਹਾਡੀ ਸੇਵਾ ਦੇ ਵਿੱਚ। ਇਹ ਛੋਟਾ ਜਿਹਾ ਪਿਆਰ ਹੈ ਸਾਡਾ। ਔਰ ਉਹ ਗੁਲਦਸਤਾ ਕਰੋ ਪਲੀਜ਼। ਆਨਰ ਹੀ ਨਹੀਂ ਤੇ ਫਿਰ ਗੱਲ ਨਹੀਂ ਬਣਦੀ ਹੈਗੀ। ਸੋ ਸਾਡੇ ਵੱਲੋਂ ਸਪੈਸ਼ਲੀ ਖੁਦਾ ਤੁਹਾਡੀ ਸੇਵਾ ਨੂੰ, ਤੁਹਾਡੀ ਫਰੰਟ ਨੂੰ ਬਹੁਤ ਵਧਾਏਗਾ ਔਰ ਤੁਸੀਂ ਬਹੁਤ ਉਚਾਈਆਂ ਦੀ ਵੱਲ ਜਾਓਗੇ ਯਿਸੂ ਦੇ ਨਾਮ ਦੇ ਵਿੱਚ। Thank you so much.